ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਫਨੀ ਹੋਣ ਵਾਲੀ ਆ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ। ਤਾਂ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा।
ਖਾ ਲਈ ਬਾਈ ਹੁਣ ਪਰੌਂਠੇ। ਕਰਦੀ ਕੀ ਆ ਮਰਾਸਨ ਜੀ? ਮੈਡਮ ਜੀ, ਫੁੱਲੇ ਖਾ ਲਓ, ਨਹੀਂ ਤਾਂ ਬਾਈ ਨੇ ਸਾਰੇ ਖਾ ਜਾਣੇ ਨੇ। ਮੈਨੂੰ ਭਈਏ ਰਾਣੀ ਲੱਗਣ ਡਈ ਆ। ਵੀਰਾ ਵੀ ਕਹਿੰਦਾ ਹੋਣਾ, ਕਿੱਥੇ ਫਸ ਗਿਆ ਮੈਂ ਤਾਂ।
ਪੁੱਛਦੀ ਮੁਹੱਬਤ ਆ ਕਿੰਨੇ ਸਾਲ ਦੀ, ਨੀ ਮੈਂ ਬੁੱਢਾ
ਬਾਈ, ਰਾਤ ਨੂੰ ਸੋਇਆ ਨਾ ਕਰੀਂ, ਇਹ ਭੱਜ ਵੀ ਜਾਂਦੀ ਆ। ਤੇਰਾ ਕੀ ਪਖੰਡ ਆ, ਅਚਾਨਕ ਵਿਆਹ ਹੋ ਜਾਂਦਾ, ਅਚਾਨਕ ਤਲਾਕ।
ਹੋਣਾ ਚਾਹਣਾ ਬਸ ਤੇਰੇ ਨਾਲ ਨੀ, ਦੀਵਾ ਦੁੱਖਾਂ ਵਾਲਾ ਕਦੇ
ਇਹਦੀ ਮੁਹੱਬਤ ਜ਼ਿਆਦਾ ਲੰਬੀ ਨਹੀਂ ਚੱਲਦੀ।
ਵੀ ਜਗਾਉਣ ਨੀ ਦੇਣਾ, ਤੇ ਤੇਰੀ ਕੜੀ ਉੱਤੇ ਮਾੜਾ ਟਾਈਮ ਆਉਣ ਨੀ।
ਹੁਣ ਨਵੇਂ ਦੀ ਵੀ ਮੂੰਹ ਦਿਖਾਈ ਰਸਮ ਕਰਾ ਦੋ। ਪੂਜਾ ਸੰਡਾ ਦੀ ਭੈਣ।
यार प्लीज, तुम लड़ाई मत करा करो।
ਯਾਰ ਅਸੀਂ
ਨੱਕ ਤੇ ਡੰਡਾ ਕਿੰਨੇ ਮਾਰਿਆ ਬਾਈ ਦੇ? ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ।
ਥੋੜੀ ਲੜਦੇ ਆ ਲੋਕਾਂ ਨਾਲ, ਸਾਡੇ ਲੋਕ ਲੜਦੇ ਆ ਸਾਡੇ ਨਾਲ।
ਦੇਖੀ ਕਿਤੇ ਚੀਰਾ ਨਾ ਪਵਾ ਲਈ ਫੇਸ ਤੇ। ਮੂੰਹ ਤਾਂ ਦੇਖੋ ਜਿਵੇਂ ਬਜਰੀ ਸੁੱਟੀ ਹੁੰਦੀ ਆ।
ਥੋੜੀ ਲੜਦੇ ਆ ਲੋਕਾਂ ਨਾਲ, ਸਾਡੇ ਲੋਕ ਲੜਦੇ ਆ ਸਾਡੇ ਨਾਲ।
ਦੇਖੀ ਭਰਾਵਾ, ਕਿਤੇ ਅੱਖ 'ਚ ਉਂਗਲ ਨਾ ਮਾਰ ਲਈ। ਬਾਈ ਨੇ ਉਂਗਲ ਮਾਰ ਮਾਰ ਨੱਕ ਚਿੱਬਾ ਕਰਾ ਲਿਆ।
ਮੇਰਾ ਨਾ 4 ਵਜੇ ਦਾ ਅਲਾਰਮ ਹੁੰਦਾ ਰੋਜ਼ ਦਾ, ਤੇ ਮੇਰਾ ਕਦੇ ਜ਼ਿੰਦਗੀ 'ਚ ਦੂਜੀ ਵਾਰ ਅਲਾਰਮ ਨਹੀਂ ਵੱਜਿਆ ਹੈਗਾ।
ਬਾਈ, ਤੇਰੇ ਕੁੱਤੇ ਨਹੀਂ ਮਗਰ ਪੈਂਦੇ? ਵੀਰ, ਕੈਮਰਾਮੈਨ ਵੀ ਨਾਲ ਹੀ ਉੱਠਦਾ ਵਾ।
ਜੋ ਚੀਜ਼ ਯਾਰ ਕਰਨੀ ਆ, ਉਹ ਕਰਨੀ ਆ। ਜੇ ਸਵੇਰੇ ਉੱਠ ਕੇ ਵਰਕਆਊਟ ਕਰਨਾ, ਉਹ ਕਰਨਾ ਹੀ ਕਰਨਾ, ਚਾਹੇ ਮੂਡ ਹੋ।
ਬਾਈ, ਤੇਰੇ ਚੱਕਰ 'ਚ ਮੈਂ ਮੱਝਾਂ ਰੱਖ ਲੀਆਂ, ਹੁਣ ਤੂੰ ਬੋਡੀ ਬਣਾਉਣ ਲੱਗ ਗਿਆ। ਤੇਰੇ ਚੱਕਰ 'ਚ ਮੈਂ ਡੰਗਰ ਸਾਂਭਾਂ ਜਾਂ ਭੱਜਣਾ ਵਾ? ਤੇਰੇ ਪਿੱਛੇ ਲੱਗ ਕੇ ਹੁਣ ਮੈਂ ਮੱਝਾਂ ਕੁੱਟੀ ਜਾਣਾ, ਤੂੰ ਹਨੇਰੀ ਵੱਲ ਨੂੰ ਤੁਰ ਪਿਆ।
ਚਾਹੇ ਮੂਡ ਹੋਵੇ ਨਾ ਹੋਵੇ, ਮਨ ਹੋਵੇ ਨਾ ਹੋਵੇ, ਜੀ ਕਰੇ ਨਾ ਕਰੇ, ਜਿਹੜੀਆਂ
ਕਿਹੜੇ ਕੰਮੀਂ ਪਿਆ? ਹਨੇਰੇ 'ਚ ਚਪੇੜਾਂ ਨਾ ਖਾ ਲਈਂ ਕਿਸੇ ਕੋਲ। ਬਾਈ, ਮੱਝਾਂ ਦਾ ਕੀ ਕਰੀਏ ਹੁਣ? ਗੁੱਸਾ ਨਾ ਕਰੀਂ ਵੀਰ, ਕੀ ਫਾਇਦਾ ਹੈ ਜੀ ਕਸਰਤ ਦਾ, ਤੇਰੇ ਮੂੰਹ ਤੇ ਰੌਣਕ ਹੈ ਨਹੀਂ।
ਮੈਡਮ ਕਹਿੰਦੇ ਮੈਨੂੰ ਇੱਕੋ ਹੀ ਗਾਣਾ ਸੋਹਣਾ ਲੱਗਦਾ ਡਾਕੂਆਂ ਦੇ ਮੁੰਡੇ ਵਾਲਾ। ਮੈਂ ਜੀ ਘੰਟੇ ਕੁ ਤੱਕ ਜੱਟ ਵੀ ਸੋਹਣਾ ਲੱਗੂਗਾ।
ਨਾਈ, ਤੂੰ ਜੋ ਮਰਜ਼ੀ ਕਰ ਲਾ, ਤੂੰ ਨਹੀਂ ਸੋਹਣਾ ਲੱਗਣਾ। ਵਾਲ ਕੱਟ ਕੇ ਅਗਲੇ ਦੀ ਬੇਇੱਜ਼ਤੀ ਕਰਨ ਲੱਗ ਜਾਂਦੇ, ਰਾਸ਼ਨ ਦਰ ਦਿੱਤਾ ਤੁਸੀਂ ਖੜਾਤਾ ਨੂੰ। ਨਾਈ ਮੈਨੂੰ ਸ਼ਕਲ ਤੋਂ ਚੋਰ ਲੱਗਦਾ ਵਾ।
ਭਰਾਵਾ, ਆਪਣੇ ਵਾਲ ਕਟਾ, ਸੁਰਤ ਆਵੇ ਤੈਨੂੰ। ਬਸ ਕਰ ਹੁਣ, ਅੱਖ ਨਾ ਕੱਢ ਦੀਂ ਤੂੰ।
ਤੇ ਆਜੇ ਮੁੜ ਦੇਖਦੇ ਨੀ ਪਿੱਛੇ ਮੁੰਡੇ ਮਜ਼੍ਹਬੀ ਸਿੱਖਾਂ ਤੇ ਨਾਲੇ ਜੱਟਾਂ ਦੇ ਨੀ ਸਾਡੇ ਨਾਲ
ਗੱਲਬਾਤ ਆ ਤੇਰੀ ਮਜਬੀ ਆ। ਬਾਈ, ਸੱਚ ਸੱਚ ਦੱਸੀਂ, ਤੈਨੂੰ ਪੰਪ ਕਿਹੜਾ ਕੰਜਰ ਦਿੰਦਾ?
ਮੱਥਾ ਲਾਉਣ ਲਈ ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ।
ਵੀਰੇ, ਤੇਰੇ ਨਾਲੋਂ ਜ਼ਿਆਦਾ ਜ਼ੋਰ ਤਾਂ ਮੇਰੀ ਦਾਦੀ ਵਿੱਚ ਆ। ਰੱਜਿਆ ਫਿਰਦਾ ਕੰਜਰ। ਸਿਗਨੇਚਰ ਚੱਲੀ ਹੋਈ ਆ ਬਾਈ ਜੀ।
ਲਾਉਣ ਲਈ ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ।
ਨਿਗਾਹ ਜ਼ਹਿਰੀ ਆ ਬਾਈ ਦੀ ਪੂਰੀ। ਸਰਕਾਰ ਨੂੰ ਬੇਨਤੀ ਆ, ਇਹਨਾਂ ਨੂੰ ਜੰਗ ਤੇ ਭੇਜਿਆ ਜਾਵੇ ਜੰਮੂ।
ਅੱਛਾ।
ਹੁਸਨੀਆਂ ਕਲਾਈਆਂ ਮੇਰੀਆਂ।
ਨੀ ਮੈਂ ਵੰਗ ਬਣਵਾ ਦੂੰ ਲੱਖ ਲੱਖ ਦੀ।
ਵੀਰ, ਆਹੀ ਬੁਲਟ ਸਾਡੀ ਛਾਤੀ ਦੇ ਉੱਤੋਂ ਕੱਢ ਦੇ ਇਹੀ ਦਿਨ। ਮੈਨੂੰ ਲੱਗਦਾ ਇਹ ਪੁੱਠੇ ਪਾਸੇ ਬੈਠੀ ਆ।
ਵੇ ਮੈਂ ਤੇਰੀ ਕੀ ਲੱਗਦੀ?
ਨੀ ਤੂੰ ਬੱਲੀਏ ਡਾਰਲਿੰਗ ਜੱਟ ਦੀ।
ਸਵੇਰੇ ਚਾਹ ਤਾਂ ਪੀਣ ਲੈਣ ਦਿੰਦਾ। ਬਾਈ, ਕਿੱਥੇ ਸੁੱਖਣਾ ਸੁੱਖੀ ਸੀ ਤੂੰ? ਬਾਲਤਾ ਹਿੱਕ ਤੇ ਦੀਵਾ।
ਓ ਮੈਂ ਤੇਰੀ ਕੀ ਲੱਗਦੀ?
ਬੱਲੀਏ ਡਾਰਲਿੰਗ ਜੱਟ ਦੀ।
ਵੀਰ ਮੈਨੂੰ ਲੱਗਦਾ ਭੱਠੇ ਤੇ ਮੁੰਸ਼ੀ ਲੱਗਾ ਵਾ। ਬੁਲਟ ਖੰਨੇ ਵੱਲ ਨੂੰ ਕੱਢੀਂ, ਅੱਡੇ ਤੇ ਖਲੋਤਾ, ਮੇਰੀ ਛਾਤੀ ਦੇ ਉੱਤੋਂ ਚੜ੍ਹਾ ਦੀਂ। ਵਾਲ ਪੇਂਟ ਲਈ ਸੰਪਰਕ ਕਰੋ ਮੁਸ਼ਕਪ੍ਰੀਤ ਕੌਰ ਨੂੰ। ਸਰੂਪ ਨਕਾ। ਲੱਖ ਦੀ ਲਾਹਨਤ ਮੇਰੇ ਤੇ, ਮੈਂ ਸਾਰੀ ਵੀਡੀਓ ਦੇਖ ਲਈ। ਰਾਵਣ ਦੀ ਛੋਟੀ ਭੈਣ ਲੱਗ ਰਹੀ ਆ ਇਹ ਤਾਂ। ਇੰਨੀ ਕਲੀ ਸਾਡੀ ਪਸ਼ੂਆਂ ਵਾਲੀ ਕੰਧ ਨੂੰ ਲੱਗੀ ਹੁੰਦੀ ਆ। ਬੁੱਲ੍ਹ ਤਾਂ ਐਵੇਂ ਲਬੇੜਿਆ ਜਿਵੇਂ ਗੇਟ ਨੂੰ ਰੋਗਨ ਕੀਤਾ ਹੁੰਦਾ। ਸਾਰੇ ਮੂੰਹ ਨਾਲੋਂ ਵੱਡੇ ਬੁੱਲ੍ਹ ਲੱਗਦੇ ਆ। ਜਰਾਬ 'ਚ ਰੋੜਾ ਪਾ ਕੇ ਕਰ, ਫੇਰ ਫਰਕ ਪੈਣਾ ਤੈਨੂੰ।
ਤੇਰਾ ਰੰਗ ਇੰਨਾ ਕਾਲਾ ਕਾਹਤੇ ਆ?
ਉਹ ਪਤਾ, ਮੇਰੇ ਮਾਪਿਆਂ ਨੇ
ਆ ਵੀਡੀਓ ਸੋਨੂ ਕੌਰ ਤੇ ਜੱਚ ਗਈ ਆ। ਓਏ, ਇਹਨੇ ਫਿਲਟਰ ਵੀ ਲਾਇਆ ਤਾਂ ਵੀ ਗੱਲ ਨਹੀਂ ਬਣੀ।
ਨਾ ਮੈਨੂੰ ਦੀਵਾ ਲੈ ਕੇ ਲੱਭਿਆ ਸੀਗਾ, ਤਾਂ ਥੋੜ੍ਹਾ ਜਿਹਾ ਸੇਕ ਲੱਗ ਗਿਆ, ਤਾਂ ਹੀ ਮੇਰਾ ਰੰਗ ਕਾਲਾ ਆ।
ਤੈਨੂੰ ਹੁਣ ਪਤਾ ਲੱਗਾ ਸੇਕ ਲੱਗ ਗਿਆ, ਸਾਨੂੰ ਤਾਂ ਬਹੁਤ ਟਾਈਮ ਦਾ ਪਤਾ। ਇਹ ਤਾਂ ਦੀਵੇ ਲੈ ਕੇ ਵੀ ਨਹੀਂ ਲੱਭਣੀ।
ਦੱਸ।
ਸੇਕ ਨਹੀਂ, ਤੂੰ ਤਾਂ ਪੂਰੀ ਰੜ ਗਈ ਆ। ਵੀਰ, ਕੈਮਰੇ ਅੱਗੇ ਢੱਕਣ ਲਾ ਕੇ ਵੀਡੀਓ ਬਣਾ, ਦਿਖਦਾ ਕੁਝ ਨਹੀਂ।
ਹਰ ਦਿਨ ਫਕਿੰਗ ਫਰਾਈਡੇ ਹੁੰਦਾ, ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ।
ਵੀਰ ਨੀ, ਚਿਰਾਗ ਦੇ ਅੱਗੇ ਜਿਹੜੀ ਚੁੰਝ ਹੁੰਦੀ ਆ, ਉਹਦੇ ਵਰਗਾ ਮੂੰਹ ਇਹਦਾ। ਇਹਨੂੰ ਐਤਵਾਰ ਚ ਕਚਹਿਰੀ 'ਚ ਪੇਸ਼ ਕਰੋ।
ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ, ਪਿੰਡ ਮੋਟਰ ਤੇ ਲਾਗੀ ਛੱਡਿਆ ਸਟੂਡੀਓ।
ਹਨੂਮਾਨ ਦੇ ਤਾਏ ਦਾ ਮੁੰਡਾ ਲੱਗਦਾ, ਵਿਚਾਰਾ ਰਸਤਾ ਭੁੱਲ ਗਿਆ ਵਾ। ਬਾਈ, ਨਾ ਕਰੋ comment ਇਦਾਂ ਦੇ, ਨਹੀਂ ਤਾਂ ਸ਼ਰਾਪ ਦੇ ਦੂ ਇਹ।
Shibbu.
Thank you, happy birthday to you.
12 ਵਜੇ ਰਾਤ ਨੂੰ ਇਹਨੂੰ ਦੇਖਣ ਦੀ ਹਿੰਮਤ ਕਿਵੇਂ ਪੈ ਗਈ? ਤੂੰ ਡਰਿਆ ਨਹੀਂ? ਸ਼ੁਕਰ ਆ ਤੂੰ ਲਾਈਟ ਲਾ ਦਿੱਤੀ, ਵੈਸੇ ਦੇਖਣੀ ਸੀ ਤੈਨੂੰ। ਮੂੰਹ ਤੇ ਗਾਚੀ ਲਾਈ ਆ ਪੂਰੀ।
Thank you.
Happy birthday. ਪੂਰੇ 12 ਵਜ ਗਏ।
ਬਾਈ, ਡਰ ਨਹੀਂ ਲੱਗਾ ਅੱਧੀ ਰਾਤ ਨੂੰ ਜਿੰਨਾ ਕੋਲ ਬੈਠਾ? ਕਿਉਂ ਜਲੂਸ ਕੱਢਦੇ ਹੋ ਹੈਪੀ ਬਰਥਡੇ ਦਾ?
2025।
ਸਫਰਾਂ ਤੇ ਆ ਫਿਰ।
ਕਿੰਨੇ ਸਾਲਾਂ ਦੀ ਹੋ ਗਈ?
ਮੈਂ ਨੀ ਦੱਸਣਾ।
ਉਮਰ ਨਹੀਂ ਪੁੱਛਦੇ, ਖੂਬਸੂਰਤੀ ਦਾ ਰਾਜ਼ ਦੱਸ ਦਿਓ। ਰਾਤ ਨੂੰ ਕਾਲੀਆਂ ਐਨਕਾਂ ਕੌਣ ਲਾਉਂਦੇ ਆ? ਲਾਈਟ ਨਾ ਹੁੰਦੀ, ਕੁਝ ਨਹੀਂ ਦਿਖਣਾ ਸੀ।
ਸੌ ਦੀਆਂ ਗੱਥੀਆਂ ਟਾਈਮ ਲੱਗੂ ਮਿੱਟਣੇ ਨੂੰ, ਸਾਨੂੰ ਥੱਲੇ ਸਿੱਟਣੇ ਨੂੰ। 21
ਮੁੰਡਾ ਵਿਆਹ ਲਿਆਇਆ ਨੇਪਾਲਣ, ਇੱਧਰ ਬੇਬੇ ਦਾ ਬਲਿਆ ਬਾਲਣ। ਮਾਤਾ ਨਹੀਂ ਖੁਸ਼, ਔਖੀ ਕਰੂਗੀ ਵਹੁਟੀ ਨੂੰ।
ਵਾਰੀ ਜ਼ੋਰ ਲਾ ਲਈ ਸ਼ੱਤੀਆਂ, ਉਹ ਕੁੜੀ ਜੱਟ ਦੀ ਫਰੈਗਰੈਂਸ ਦੂਰ।
ਦੁਲਹਨ ਨਾਲੋਂ ਤੇ ਮਾਤਾ ਦੇ ਚਰਚੇ ਜ਼ਿਆਦੇ ਲੱਗਦੇ ਆ। ਖਾਓ ਹੁਣ ਮੋਮਜ। ਤਰੀਕਾ ਦੱਸੀ ਬਾਈ, ਅਸੀਂ ਵੀ ਇੱਧਰੋਂ ਲੈ ਆਉਨੇ ਆ। ਮਾਤਾ ਨੇ ਮੂੰਹ ਮਿੱਠਾ ਕਿਵੇਂ ਕਰਵਾਇਆ? ਖੁਸ਼ ਨਹੀਂ ਹੈਗੀ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.